ਮੁਬਾਰਕ ਆਖ, ਅਤੇ ਜੋ ਕੁਝ ਮੇਰੇ ਅੰਦਰ ਹੈ ਉਸ ਦੇ ਪਵਿੱਤਰ ਨਾਮ ਨੂੰ। ਹੇ ਮੇਰੀ ਜਾਨ, ਯਹੋਵਾਹ ਨੂੰ ਮੁਬਾਰਕ ਆਖ।
ਹਾਂਜੀ।
ਅਤੇ ਉਹਦੇ ਸਾਰੇ ਉਪਕਾਰ ਨਾ ਵਿਸਾਰ।
ਹਾਂ, ਹੇ ਮੇਰੀ ਜਾਨ, ਯਹੋਵਾਹ ਨੂੰ ਕੀ ਕਹਿ? ਮੁਬਾਰਕ ਹੈ। ਤੋ ਉਸ ਤੇ ਜਿਹੜੇ ਉਪਕਾਰ ਸਾਡੇ ਤੇ ਕੀਤੇ ਹੋਏ ਆ, ਉਹਨਾਂ ਨੂੰ ਅਸੀਂ ਨਾ ਵਿਸਾਰ ਸਕੀਏ। ਬੋਲੇ ਹਾਲੇਲੂਇਆ। ਹਾਂ, ਇਸੇ ਕਰਕੇ ਜੋ ਬੀਤੇ ਦਿਨਾਂ ਦੇ ਅੰਦਰ ਪਰਮੇਸ਼ਵਰ ਨੇ ਬੜਾ ਫਜ਼ਲ ਕੀਤਾ ਔਰ ਇਸ ਘਰ ਦੇ ਅੰਦਰ ਜੋ ਅੱਜ ਇਬਾਦਤ ਹੋ ਰਹੀ ਹੈ, ਔਰ ਇਹਦਾ ਮਕਸਦ ਕੀ ਹੈ ਅੱਜ ਦੀ ਪ੍ਰਾਰਥਨਾ ਦਾ, ਅੱਜ ਦੀ ਬੰਦਗੀ ਦਾ, ਅਸੀਂ ਇੰਨੇ ਇਕੱਠੇ ਹੋ ਕੇ ਖੁਦਾ ਦੀ ਸ਼ੁਕਰਗੁਜ਼ਾਰੀ ਕਰ ਰਹੇ ਹਾਂ। ਇਹਦਾ ਕਾਰਨ ਇਹੀ ਹੈ ਕਿ ਬੀਤੇ ਦਿਨਾਂ ਦੇ ਅੰਦਰ ਭੈਣ ਜੀ ਦੇ ਜੋ ਜੀਵਨ ਦੇ ਅੰਦਰ ਬਿਮਾਰੀ ਆਈ ਸੀ, ਦੁੱਖ ਆਇਆ ਸੀ, ਔਰ ਅੱਖ ਦੇ ਉੱਤੇ ਬੜੀ ਜ਼ਿਆਦਾ ਖਾਰਸ਼ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਮਨ ਦੇ ਅੰਦਰ ਡਰ ਸੀ, ਇਹਨਾਂ ਦੇ ਮਨ ਦੇ ਅੰਦਰ ਫਿਕਰ ਸੀ ਕਿ ਜਿਵੇਂ ਇਹਨਾਂ ਦੇ ਦੂਸਰੀ ਭੈਣ ਜੀ ਜਿਹੜੇ ਵੱਡੇ, ਉਹਨਾਂ ਦੇ ਬੜਾ ਜ਼ਖਮ ਤੇ ਬੜੇ ਜ਼ਿਆਦਾ ਦਰਦ ਤੇ ਬਿਮਾਰੀ ਨੇ ਬਹੁਤ ਸਤਾਇਆ ਸੀ, ਉਹਨਾਂ ਨੂੰ ਵੀ ਜਲਦੀ ਫਿਰ ਖੁਦਾ ਨੇ ਸ਼ਿਫਾ ਦਿੱਤੀ। ਇਸ ਦੇ ਨਾਲ ਹੁਣ ਇਹਨਾਂ ਨੂੰ ਵੀ ਸੀ ਕਿਤੇ ਮੁਸ਼ਕਲ ਨਾ ਆਵੇ, ਪਰ ਪਰਮੇਸ਼ਵਰ ਨੇ ਆਪਣਾ ਸੱਜਾ ਹੱਥ ਸੰਭਾਲ ਕੇ ਔਰ ਸੱਜਾ ਹੱਥ ਥੱਲੇ ਕੀਤਾ ਤੇ ਖੁਦਾ ਨੇ ਸਾਰੇ ਰੋਗ ਦੂਰ ਕੀਤੇ। ਬੋਲੇ ਹਾਲੇਲੂਇਆ। ਔਰ ਪਰਮੇਸ਼ਵਰ ਨੇ ਜਲਦੀ ਕਰਕੇ ਆਰਾਮ ਦਿੱਤਾ। ਤੋ ਇਸ ਕਰਕੇ ਅੱਜ ਸਵੇਰ ਤੋਂ ਹੀ ਬੜਾ ਜ਼ਿਆਦਾ ਇਹਨਾਂ ਨੇ, ਅਜੇ ਮੈਂ ਉੱਠ ਰਿਹਾ ਸੀ, ਚਾਹ ਅਜੇ ਫੜੀ ਸੀ ਤੇ ਉਸ ਵੇਲੇ ਫੋਨ ਕੀਤਾ, ਪਾਸਟਰ ਜੀ ਜੈ ਮਸੀਹ ਕੀ, ਜੈ ਮਸੀਹ ਦੀ ਜਦੋਂ ਹੋ ਰਹੀ ਤੇ ਕਹਿੰਦੇ ਜੀ ਅੱਜ ਤੁਸੀਂ ਸ਼ਾਮ ਨੂੰ ਬੰਦਗੀ ਕਰਨ ਵਾਸਤੇ, ਪ੍ਰਾਰਥਨਾ ਕਰਨ ਵਾਸਤੇ, ਸ਼ੁਕਰਗੁਜ਼ਾਰੀ ਵਾਸਤੇ ਸਾਡੇ ਪਿੰਡ ਦੇ ਵਿੱਚ ਪਹੁੰਚਣਾ। ਤੋ ਅਸੀਂ ਪਹੁੰਚੇ ਹਾਂ, ਇਹ ਕਾਹਦੇ ਵਾਸਤੇ? ਕਿ ਪਰਮੇਸ਼ਵਰ ਦੀਆਂ ਮਿਹਰਬਾਨੀਆਂ ਜਿਹੜੀਆਂ ਹੋਈਆਂ, ਪ੍ਰਭੂ ਦੀ ਜਿਹੜੀ ਕਿਰਪਾ ਹੋਈ ਹੈ, ਔਰ ਕਦੇ ਵੀ ਨਹੀਂ ਉਹਨਾਂ ਨੂੰ ਭੁੱਲਣਾ ਚਾਹੀਦਾ। ਬੋਲੇ ਹਾਲੇਲੂਇਆ। ਹਮੇਸ਼ਾ ਸਾਡੇ ਉੱਤੇ ਜਿਹੜੇ ਉਪਕਾਰ ਕੀਤੇ ਹੁੰਦੇ ਆ ਪ੍ਰਭੂ ਨੇ, ਸਾਰੇ ਉਪਕਾਰਾਂ ਨੂੰ ਯਾਦ ਕਰ ਕਰਕੇ, ਕਰ ਕਰਕੇ ਸਾਨੂੰ ਪ੍ਰਭੂ ਦੇ ਨਿਹਾਇਤ ਸ਼ੁਕਰਗੁਜ਼ਾਰ ਬਣੇ ਰਹਿਣਾ ਚਾਹੀਦਾ। ਉਹਦੀਆਂ ਭਲਾਈਆਂ ਯਾਦ ਕਰੀਏ। ਵੇਖੋ, ਪਿਛਲੇ ਸਾਲ ਦੇ ਵਿੱਚ ਪ੍ਰਭੂ ਨੇ ਸਾਨੂੰ ਸਾਰਿਆਂ ਨੂੰ ਬੜੇ ਬੜੇ ਦੁੱਖਾਂ, ਬਿਪਤਾ, ਗਮਾਂ ਤੋਂ ਛੁਟਕਾਰਾ ਦਿੱਤਾ ਤੇ ਬੜੀਆਂ ਜ਼ਿਆਦੀਆਂ ਮੁਸ਼ਕਲਾਂ ਤੋਂ ਬਾਹਰ ਕੱਢਿਆ। ਅੱਜ ਜਦੋਂ ਇਹ ਗਵਾਹੀ ਦੀ ਗੱਲ ਆ, ਧਿਆਨ ਨਾਲ ਸੁਣਨਾ। ਸਾਡੇ ਮੀਟਿੰਗ ਇੱਕ ਹੋਈ ਪਾਸਟਰਾਂ ਦੀ, ਤੇ ਜਦੋਂ ਮੀਟਿੰਗ ਹੋਈ, ਅਜੇ ਸ਼ੁਰੂ ਦੇ ਪਹਿਲਾ ਹਫ਼ਤਾ ਸੀ, ਮੀਟਿੰਗ ਹੋਈ ਤੇ ਇੱਕ ਪਾਸਟਰ ਜੀ ਨੇ ਕਿਹਾ, ਜੀ ਦੁਆ ਜੇ ਕਿਸੇ ਨੇ ਕਰਾਉਣੀ ਹੈ ਦੱਸੀ ਜਾਈਏ। ਔਰ ਵਾਰੋ ਵਾਰੀ ਸਭਨਾਂ ਨੇ ਦੁਆ ਕਰਾਈ, ਲੇਕਿਨ ਮੇਰੇ ਜੀਵਨ ਦੇ ਅੰਦਰ ਖੁਦਾ ਨੇ ਪਾਇਆ ਕਿ ਅਸੀਂ ਵੀ ਦੁਆ ਕਰਾਈਏ। ਔਰ ਮੈਂ ਬੇਨਤੀ ਕੀਤੀ, ਪਾਸਟਰ ਜੀ ਦੁਆ ਕਰੋ, ਖੁਦਾ ਨੇ ਹਾਲ ਬਹੁਤ ਵੱਡਾ ਪ੍ਰਭੂ ਨੇ ਦਿੱਤਾ ਆ। ਇਹ ਵੀ ਪ੍ਰਭੂ ਦੀ ਮਿਹਰਬਾਨੀ ਹੋਈ ਜੋ ਬੀਤੇ ਸਾਲ ਦੇ ਅੰਦਰ। ਤੇ ਹੁਣ ਸਾਡੇ ਜਿਹੜੀ ਹੈ ਮੈਟਾਂ ਦੀ ਜਿਹੜੀ ਹੈ ਵਸਾਈ ਉਹ ਕੁਝ ਘੱਟ ਆ। ਪ੍ਰਭੂ ਫਜ਼ਲ ਕਰੇ ਤੇ ਜਿਹੜਾ ਆ ਉਹ ਜਲਦੀ ਜਿਹੜੇ ਸਾਨੂੰ ਮਿਲ ਜਾਣ, ਸਾਨੂੰ ਕਿਰਾਏ ਤੇ ਲੈਣੇ ਪੈਂਦੇ ਆ। ਜਦੋਂ ਅਸੀਂ ਪ੍ਰਾਰਥਨਾ ਸਾਰਿਆਂ ਮਿਲ ਕੇ ਕੀਤੀ ਤੇ ਖੁਦਾ ਨੇ ਅਗਲੇ ਹਫਤੇ ਦੇ ਵਿੱਚ ਹੀ ਸਾਰਾ ਅਰੇਂਜ ਕਰ ਦਿੱਤਾ। ਬੋਲੇ ਹਾਲੇਲੂਇਆ, ਹਾਲੇਲੂਇਆ। ਔਰ ਬੱਚਿਆਂ ਨੇ ਆਪੇ ਸੇਵਾ ਜਿਹੜੀ ਆ ਬਹੁਤ ਜ਼ਿਆਦਾ ਦਿਲ ਲਗਾ ਕੇ ਬੱਚਿਆਂ ਨੇ ਸੇਵਾ ਭੇਜਤੀ ਔਰ ਖੁਦਾ ਨੇ ਸਾਰਾ ਇੰਤਜ਼ਾਮ ਕੀਤਾ। ਇਹ ਉਹਦੀਆਂ ਭਲਾਈਆਂ ਹੈ, ਜੋ ਕੁਝ ਵੀ ਆਪਾਂ ਮੰਗਦੇ ਆ ਸਾਡਾ ਪਰਮੇਸ਼ਰ ਉਹ ਸਾਨੂੰ ਦਿੰਦਾ ਹੈ। ਬੋਲੇ ਹਾਲੇਲੂਇਆ। ਇਸ ਕਰਕੇ ਅਜ਼ੀਜ਼ ਭੈਣ ਭਰਾਓ, ਬੱਚਿਓ, ਜਿੰਨੇ ਵੀ ਅਸੀਂ ਖੁਦਾ ਦੀ ਹਜ਼ੂਰੀ ਦੇ ਵਿੱਚ ਆ, ਤਾਂ ਸਾਨੂੰ ਆਪਣੇ ਪਰਮੇਸ਼ਵਰ ਦੇ ਕੋਲੋਂ ਕਦੇ ਵੀ ਢਿੱਲ ਨਹੀਂ ਕਰਨੀ ਚਾਹੀਦੀ। ਕਦੇ ਵੀ ਸਾਨੂੰ ਇਹ ਨਹੀਂ ਵਿਚਾਰ ਕਰਨੀ ਚਾਹੀਦੀ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਪਤਾ ਨਹੀਂ ਸਾਡੇ ਤੇ ਰਹਿਮ ਹੋਣਾ ਕਿ ਨਹੀਂ ਹੋਣਾ। ਕਦੇ ਵੀ ਦੋ ਚਿੱਤਾ ਨਾ। ਇਸੇ ਕਰਕੇ ਪਰਮੇਸ਼ਵਰ ਦੇ ਦਾਸ ਨੇ ਯਾਕੂਬ ਦੇ ਖਤ ਵਿੱਚ ਲਿਖਿਆ ਆ, ਪ੍ਰਭੂ ਦੇ ਦਾਸ ਨੇ, ਵੀ ਦੋ ਚਿੱਤਾ ਸਮੁੰਦਰ ਦੀ ਛਲ ਵਰਗਾ ਹੈ। ਕਾਹਦੇ ਵਰਗਾ ਬੋਲੋ? ਸਮੁੰਦਰ ਦੀ ਛਲ ਵਰਗਾ, ਜਿਹੜੀ ਝੱਟ ਡਾਊਨ ਹੋ ਜਾਂਦੀ ਹੈ। ਪਰ ਜਿਨ੍ਹਾਂ ਦਾ ਮਨ ਇੱਕ ਹੁੰਦਾ ਆ, ਜਿਨ੍ਹਾਂ ਦਾ ਦਿਲ ਇੱਕ ਹੋ ਜਾਂਦਾ ਪ੍ਰਭੂ ਦੀ ਕਿਰਪਾ ਨਾਲ, ਉਹ ਵੱਡੇ ਵੱਡੇ ਕੰਮ ਕਰਦਾ ਪ੍ਰਭੂ ਦੇ ਨਾਲ। ਬੋਲੇ ਹਾਲੇਲੂਇਆ। ਤੋ ਬੀਤੇ ਦਿਨਾਂ ਦੇ ਵਿੱਚ ਦੇਖੋ, ਜਦੋਂ ਅਸੀਂ ਇਸ ਪਿੰਡ ਦੇ ਅੰਦਰ ਆਏ ਤੇ ਘਰ ਦੇ ਅੰਦਰ ਆਏ ਤੇ ਖੁਦਾ ਦੇ ਕੋਲੋਂ ਮੰਗਿਆ ਕਿ ਜਲਦੀ ਜਲਦੀ ਭਾਜੀ ਵਿਕਟਰ ਦੇ ਘਰ ਜਿਹੜਾ ਆ ਵਿੱਕੀ ਦਾ ਬਹੁਤ ਵਧੀਆ ਬਣ ਜਾਏ, ਤੇ ਖੁਦਾ ਨੇ ਉਸੇ ਸਾਲ ਦੇ ਵਿੱਚ ਹੀ ਜਿਹੜਾ ਖੁਦਾ ਨੇ 2024 ਸੰਨ ਸੀ, ਖੁਦਾ ਨੇ ਉਹਦੇ ਵਿੱਚ ਹੀ ਨਵਾਂ ਇਹਨਾਂ ਨੂੰ ਘਰ ਦੇ ਦਿੱਤਾ। ਬੋਲੇ ਹਾਲੇਲੂਇਆ। ਬਣਨ ਵਾਸਤੇ ਪ੍ਰਭੂ ਨੇ ਫਜ਼ਲ ਕਰ ਦਿੱਤਾ। ਇਹ ਹੈ ਪਰਮੇਸ਼ਵਰ ਦੀਆਂ ਮਿਹਰਬਾਨੀਆਂ। ਜਦੋਂ ਆਪਾਂ ਸੱਚੇ ਦਿਲ ਨਾਲ ਜੋ ਮੰਗਦੇ ਆ, ਜੋ ਆਪਾਂ ਕਹਿੰਦੇ ਆ, ਉਹ ਸਾਡਾ ਪਰਮੇਸ਼ਵਰ ਉਹੀ ਕਰ ਦਿੰਦਾ। ਤੇ ਮੈਨੂੰ ਯਾਦ ਗਵਾਹੀਆਂ ਦੀ ਆ ਰਹੀ ਹੈ ਭਾਜੀ ਮੰਗਾ ਜੀ, ਜਦੋਂ ਮੈਂ ਇਹਨਾਂ ਦੇ ਵੱਡੇ ਭਾਜੀ, ਜਦੋਂ ਮੈਂ ਆਉਣਾ ਤੇ ਜਿੱਦਣ ਥੋੜ੍ਹੇ ਦਿਨ ਮੈਨੂੰ ਇੱਥੇ ਆਇਆਂ ਨੂੰ ਹੋਏ ਤੇ ਜਦੋਂ ਮੈਂ ਉਹਨਾਂ ਦੇ ਘਰ ਵਿੱਚ ਦੁਆ ਕਰਨ ਗਿਆ ਤੇ ਨਿੱਕੀਆਂ ਨਿੱਕੀਆਂ ਕਮਜ਼ੋਰੀ ਦੇ ਨਾਲ, ਬਿਮਾਰੀ ਦੇ ਨਾਲ ਬਾਜੂ ਜਿਹੜੇ ਬਾਹਾਂ ਇਹਨਾਂ ਦੀਆਂ ਬਹੁਤ ਕਮਜ਼ੋਰ ਹੋ ਗਈਆਂ, ਮੰਜੀ ਤੋਂ ਬੜੀ ਮੁਸ਼ਕਲ ਸੀ। ਪਰ ਮੈਂ ਵਿਸ਼ਵਾਸ ਕਰਕੇ ਮੈਂ ਕਿਹਾ ਵੀ ਪ੍ਰਭੂ ਜਲਦੀ ਠੀਕ ਕਰ ਬੰਦਾ, ਗਵਾਹੀ ਦਾ ਕਾਰਨ ਬਣਾ ਦੇ। ਤੇ ਜਦੋਂ ਹੁਣ ਮੈਂ ਆਉਂਦਾ ਆ ਤੇ ਕਈ ਵਾਰੀ ਇਹਨਾਂ ਨੇ ਦਾਤਰੀ ਫੜੀ ਹੁੰਦੀ ਆ, ਸਾਈਕਲ ਤੇ ਜਾਂਦੇ ਆ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਵੀ ਪਰਮੇਸ਼ਵਰ ਨੇ ਬੜਾ ਫਜ਼ਲ ਕਰ ਦਿੱਤਾ। ਬੋਲੇ ਹਾਲੇਲੂਇਆ। ਪਰਮੇਸ਼ਵਰ ਦੀ ਕਿੰਨੀ ਮਿਹਰਬਾਨੀ ਹੈ, ਕਿੰਨੀਆਂ ਮਿਹਰਬਾਨੀਆਂ ਨੂੰ ਸਾਨੂੰ ਯਾਦ ਕਰਕੇ ਉਹਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ। ਔਰ ਜਦੋਂ ਅਸੀਂ ਵਿਸ਼ਵਾਸ ਦੇ ਨਾਲ ਜੋ ਕੁਝ ਵੀ ਪ੍ਰਭੂ ਦੇ ਕੋਲੋਂ ਮੰਗਾਂਗੇ, ਜੋ ਕੁਝ ਵੀ ਖੁਦਾ ਦੇ ਕੋਲੋਂ ਮੰਗਾਂਗੇ, ਸਾਡਾ ਪਰਮੇਸ਼ਵਰ ਘੱਟ ਨਹੀਂ ਕਰੇਗਾ। ਸਾਡਾ ਪਰਮੇਸ਼ਵਰ ਵੱਡੇ ਵੱਡੇ ਕੰਮ ਕਰੇਗਾ ਔਰ ਵੱਡੀਆਂ ਵੱਡੀਆਂ ਉਚਾਈਆਂ ਦੇ ਉੱਤੇ ਲੈ ਕੇ ਸਾਨੂੰ ਜਾਵੇਗਾ। ਬੋਲੇ ਹਾਲੇਲੂਇਆ, ਹਾਲੇਲੂਇਆ। ਔਰ ਪ੍ਰਭੂ ਦਾ ਵਚਨ ਕੀ ਕਹਿੰਦਾ ਆ? ਜ਼ਬੂਰਾਂ ਦੀ ਪੋਥੀ ਔਰ 34 ਨੰਬਰ ਜ਼ਬੂਰ, ਉਹਦਾ 8 ਵਚਨ ਜਦੋਂ ਪੜ੍ਹੋਗੇ ਤੇ ਪ੍ਰਭੂ ਦਾ ਕਲਾਮ ਸਾਨੂੰ ਦਲੇਰੀ ਦਿੰਦਾ ਆ ਕਿ ਸ਼ੇਰ ਬੱਚੇ ਘਟ ਸਕਦੇ ਆ, ਪਰ ਗੌਰ ਕਰੋ, ਜਦੋਂ ਜਿਹੜੇ ਵਿਸ਼ਵਾਸ ਕਰਨਗੇ, ਜਿਹੜੇ ਨਿਹਚਾ ਕਰਨਗੇ ਇਸ ਸਾਲ ਵਿੱਚ, ਗੌਰ ਕਰੋ, ਜੋ ਜੋ ਵੀ ਸਾਡੀ ਜ਼ਿੰਦਗੀ ਦੇ ਅੰਦਰ ਜੋ ਵੀ ਸਾਡੀਆਂ ਮੰਗਾਂ ਆ, ਜਦੋਂ ਵਿਸ਼ਵਾਸ ਦੇ ਨਾਲ ਅਸੀਂ ਦੁਆ ਕਰਦੇ ਰਵਾਂਗੇ, ਸੰਗਤ ਕਰਦੇ ਰਵਾਂਗੇ, ਬੰਦਗੀ ਦੇ ਵਿੱਚ ਆਉਂਦੇ ਰਵਾਂਗੇ, ਤੋ ਗੌਰ ਕਰੀਏ, ਵਚਨ ਸੁਣਦੇ ਰਵਾਂਗੇ ਤੇ ਪਰਮੇਸ਼ਵਰ ਇਸ ਸਾਲ ਦੇ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਵੱਡੇ ਵੱਡੇ ਕੰਮ ਕਰੇਗਾ। ਬੋਲੇ ਹਾਲੇਲੂਇਆ। ਔਰ ਇੱਥੋਂ ਤੱਕ ਪਰਮੇਸ਼ਵਰ ਨੇ ਆਪਣੇ ਪ੍ਰੇਮੀਆਂ ਵਾਸਤੇ ਬਹੁਤ ਵੱਡੀਆਂ ਵੱਡੀਆਂ ਬਰਕਤਾਂ ਰੱਖੀਆਂ ਆ। ਬੋਲੋ ਕਿੰਨੀਆਂ ਬਰਕਤਾਂ? ਵੱਡੀਆਂ ਵੱਡੀਆਂ, ਜਿੱਥੋਂ ਤੱਕ ਤੁਸੀਂ ਸੋਚ ਨਹੀਂ ਸਕਦੇ, ਖੁਦਾ ਨੇ ਇੰਨਾ ਕੁਝ ਤੁਹਾਡੇ ਵਾਸਤੇ ਰੱਖਿਆ ਆ, ਪਰ ਬੰਦਗੀ ਕਰਨ ਵਾਲਿਆਂ ਵਾਸਤੇ। ਪੜ੍ਹੀਏ ਜੀ।
ਹੇ ਯਹੋਵਾਹ ਦੇ ਸੰਤੋ, ਉਸ ਤੋਂ ਡਰੋ, ਕਿਉਂ ਜੋ ਉਹਦੇ ਡਰਨ ਵਾਲਿਆਂ ਨੂੰ ਕੋਈ ਥੁੜ ਨਹੀਂ।
ਹੇ ਉਹਦੇ ਸੰਤੋ, ਹੇ ਸੇਵਕੋ, ਡਰੋ, ਪ੍ਰਭੂ ਦੇ ਕੋਲੋਂ ਡਰੋ। ਪ੍ਰਭੂ ਦੇ ਕੋਲੋਂ ਕੀ ਅਸੀਂ ਡਰੀਏ? ਤੇ ਬਾਈਬਲ ਦੇ ਵਿੱਚ ਲਿਖਿਆ, ਉਹਦੇ ਡਰਨ ਵਾਲਿਆਂ ਨੂੰ ਕਿਸੇ ਚੰਗੀ ਸ਼ੈ ਦੀ ਥੁੜ ਨਹੀਂ ਹੋਏਗੀ। ਬੋਲੇ ਹਾਲੇਲੂਇਆ। ਉਹਦੇ ਡਰਨ ਵਾਲਿਆਂ ਨੂੰ ਕਿਸੇ ਚੰਗੀ ਸ਼ੈ ਦੀ ਥੁੜ ਨਹੀਂ ਰਹਿਣੀ। ਪ੍ਰਭੂ ਤੁਹਾਡੇ ਘਰਾਂ ਦੀਆਂ ਜ਼ਰੂਰਤਾਂ ਪੂਰੀਆਂ ਕਰੇਗਾ। ਔਰ ਪਰਮੇਸ਼ਵਰ ਅੱਜ ਯਿਸੂ ਦਾ ਨਾਮ ਜਿਹੜਾ ਆ, ਉਹ ਇਸ ਪੰਜਾਬ ਦੇ ਵਿੱਚ ਇੰਨੀ ਤੇਜ਼ੀ ਦੇ ਨਾਲ ਫੈਲ ਰਿਹਾ ਆ ਕਿ ਲੋਕ ਵਿਸ਼ਵਾਸ ਕਰ ਕਰਕੇ ਬੜੇ ਬੜੇ ਰੋਗਾਂ ਤੋਂ ਸ਼ਿਫਾ ਪਾ ਰਹੇ ਆ, ਗਰੀਬੀ ਤੋਂ ਉੱਠ ਰਹੇ ਆ, ਕਰਜ਼ੇ ਚੋਂ ਨਿਕਲ ਰਹੇ ਆ। ਬੋਲੇ ਹਾਲੇਲੂਇਆ। ਅੱਜ ਤੁਸੀਂ ਜੇ ਪ੍ਰਭੂ ਦੇ ਫਜ਼ਲ ਦੇ ਦੁਆਰਾ ਚੰਗੀ ਤਰ੍ਹਾਂ ਪ੍ਰਭੂ ਦੀ ਇਬਾਦਤ ਕਰਾਂਗੇ ਆਪਾਂ ਹੋਰ ਜ਼ਿਆਦਾ, ਹੋਰ ਜ਼ਿਆਦਾ, ਤੇ ਪ੍ਰਭੂ ਨੇ ਸਾਡੇ ਵਾਸਤੇ ਹੋਰ ਜ਼ਿਆਦਾ ਬਰਕਤਾਂ ਰੱਖੀਆਂ। ਅਜੇ ਕੁਛ ਨਹੀਂ, ਅਜੇ ਸਾਡੇ ਵਾਸਤੇ ਪਰਮੇਸ਼ਵਰ ਨੇ ਬੜਾ ਕੁਝ ਰੱਖਿਆ ਹੈ। ਪ੍ਰਭੂ ਨੇ ਸਾਡੇ ਵਾਸਤੇ ਸੁੱਖ ਬੜਾ ਰੱਖਿਆ ਹੈ। ਪ੍ਰਭੂ ਨੇ ਸਾਡੇ ਵਾਸਤੇ ਚੰਗਿਆਈ ਬੜੀ ਰੱਖੀ ਹੈ। ਬੋਲੇ ਹਾਲੇਲੂਇਆ। ਪ੍ਰਭੂ ਨੇ ਬਹੁਤ ਚੰਗਿਆਈ ਰੱਖੀ ਹੈ। ਇਸ ਕਰਕੇ ਗੌਰ ਕਰੋ, ਜਿੰਨੀ ਇਬਾਦਤ ਕਰੋਗੇ, ਜਿੰਨੀ ਬੰਦਗੀ ਆਪਣੇ ਘਰਾਂ ਅੰਦਰ, ਆਪਣੇ ਪਰਿਵਾਰ ਅੰਦਰ, ਆਪਣੇ ਜੀਵਨ ਅੰਦਰ ਰੱਖੋਗੇ, ਪਰਮੇਸ਼ਵਰ ਕੀ ਕਰੇਗਾ? ਸਿਆਣੇ ਦੀ ਇੱਕ ਕਹਾਵਤ ਆ ਵੀ ਜਿੰਨਾ ਗੁੜ ਪਾਓਗੇ ਓਨਾ ਮਿੱਠਾ ਹੋਣਾ ਹੈ। ਜਿੰਨੀ ਤੁਹਾਡੇ ਘਰਾਂ ਅੰਦਰ, ਤੁਹਾਡੇ ਜੀਵਨ ਦੇ ਅੰਦਰ ਬਰਕਤ ਹੋਣੀ, ਦੁਆ ਬੰਦਗੀ ਹੋਣੀ ਹੈ, ਵਿਸ਼ਵਾਸ ਦੇ ਨਾਲ ਤੁਸੀਂ ਪ੍ਰਭੂ ਨਾਲ ਚੱਲਣਾ ਹੈ ਤੇ ਪ੍ਰਭੂ ਨੇ ਓਨੀ ਓਨੀ ਬਰਕਤ ਦੇਣੀ ਹੈ, ਓਨੀ ਵਧਾਈ ਜਾਣੀ। ਬਾਈਬਲ ਦੇ ਵਿੱਚ ਲਿਖਿਆ, ਅਸੀਂ ਉਹਨੂੰ ਨਹੀਂ ਚੁਣਿਆ ਪਰ ਉਹਨੇ ਸਾਨੂੰ ਚੁਣ ਲਿਆ। ਅਸੀਂ ਉਹਦੇ ਨਾਲ ਪਿਆਰ ਨਹੀਂ ਕੀਤਾ, ਉਹਨੇ ਸਾਡੇ ਨਾਲ ਪਿਆਰ ਕੀਤਾ। ਬੀਤੇ ਦਿਨਾਂ ਦੇ ਵਿੱਚ ਆਪਾਂ ਵੱਡਾ ਦਿਨ ਬੜੀਆਂ ਆਨੰਦਤਾਈਆਂ ਨਾਲ, ਖੁਸ਼ੀਆਂ ਨਾਲ ਮਨਾਇਆ। ਤੋ ਪ੍ਰਭੂ ਦੇ ਫਜ਼ਲ ਦੇ ਦੁਆਰਾ ਵੇਖੋ, ਪ੍ਰਭੂ ਨੇ ਬਖਸ਼ਿਸ਼ ਕੀਤੀ ਹੈ, ਪ੍ਰਭੂ ਨੇ ਮਿਹਰਬਾਨੀ ਕੀਤੀ, ਆਪਣਾ ਇਕਲੌਤਾ ਪੁੱਤਰ ਇਸ ਸੰਸਾਰ ਦੇ ਉੱਤੇ ਭੇਜਿਆ, ਮੇਰੇ ਤੁਹਾਡੇ ਵਾਸਤੇ ਭੇਜਿਆ ਹੈ, ਮੇਰੇ ਤੁਹਾਡੇ ਵਾਸਤੇ। ਤੇ ਇਨਸਾਨ ਪਰਮੇਸ਼ਵਰ ਨੂੰ ਨਹੀਂ ਲੱਭ ਰਿਹਾ, ਪ੍ਰਭੂ ਨੇ ਲੱਭ ਲਿਆ ਲੋਕਾਂ ਨੂੰ। ਤੇ ਅੱਜ ਵੀ ਲੋਕ ਯਿਸੂ ਦਾ ਕਲਾਮ ਸੁਣ ਸੁਣ ਕੇ, ਸੁਣ ਸੁਣ ਕੇ ਆਪਣੇ ਵਿਗੜੇ ਤਿਗੜੇ ਕੰਮ ਸਾਰੇ ਠੀਕ ਕਰ ਲੈਂਦੇ ਆ। ਬੋਲੇ ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਭੈਣੋ, ਭਰਾਓ, ਬੱਚਿਓ, ਨੌਜਵਾਨੋ, ਅਸੀਂ ਜਿੰਨੇ ਵੀ ਖੁਦਾ ਦੇ ਵਚਨਾਂ ਨੂੰ ਸੁਣ ਰਹੇ ਹਾਂ, ਜਿੰਨੀ ਤੁਸੀਂ ਪ੍ਰਭੂ ਦੀ ਇਬਾਦਤ ਕਰੋਗੇ ਔਰ ਜਿੰਨਾ ਤੁਸੀਂ ਵਿਸ਼ਵਾਸ ਕਰੋਗੇ ਤੇ ਉਹਦੀਆਂ ਭਲਾਈਆਂ ਨੂੰ ਭੁੱਲੋਗੇ ਨਹੀਂ, ਤੇ ਸਾਰੀ ਜ਼ਿੰਦਗੀ ਭਰ ਉਹਦੀਆਂ ਭਲਾਈਆਂ ਹੀ ਵੇਖੋਗੇ। ਜਦੋਂ ਤੁਸੀਂ ਖੁਦਾ ਦਾ ਕਲਾਮ ਪੜ੍ਹਦੇ ਜੋ ਨਾ, 128 ਨੰਬਰ ਜ਼ਬੂਰ ਤੇ ਉਹਦੇ 4 ਵਚਨ ਨੂੰ, ਤੇ ਉੱਥੇ ਵਚਨ ਦੇ ਵਿੱਚ ਪੜ੍ਹੀਏ ਤੇ ਪਰਮੇਸ਼ਵਰ ਦਾ ਕਲਾਮ ਕੀ ਕਹਿੰਦਾ ਹੈ। 128 ਨੰਬਰ ਜ਼ਬੂਰ ਔਰ ਉਹਦੇ 4 ਵਚਨ ਨੂੰ ਜਦੋਂ ਪੜ੍ਹੋਗੇ, ਜਦੋਂ ਪਹਿਲੇ ਤੇ ਪੜ੍ਹੋਗੇ ਤੇ ਉੱਥੇ ਲਿਖਿਆ ਆ, ਧੰਨ ਉਹ ਮਰਦ ਆ ਜਿਹੜਾ ਪਰਮੇਸ਼ਵਰ ਦੇ ਕੋਲੋਂ ਡਰਦਾ, ਜਿਹੜਾ ਪਰਮੇਸ਼ਵਰ ਦਾ ਭੈ ਰੱਖਦਾ, ਉਹ ਆਪਣੇ ਹੱਥਾਂ ਦੀ ਕਮਾਈ ਖਾਵੇਗਾ। ਬੋਲੋ, ਆਪਣੇ ਹੱਥਾਂ ਦੀ ਕਮਾਈ ਖਾਵੇਗਾ। ਸਾਡੀ ਕਮਾਈ ਵਿਆਜ ਵਾਲੇ ਨਹੀਂ ਖੜਨਗੇ, ਸਾਡੀ ਕਮਾਈ ਹੋਰ ਕੋਈ ਨਹੀਂ ਖੜੇਗਾ। ਸਾਡੀ ਕਮਾਈ ਅਸੀਂ ਕਰਾਂਗੇ ਤੇ ਅਸੀਂ ਆਪ ਆਪਣੇ ਘਰਾਂ ਦੇ ਉੱਤੇ ਲਾਵਾਂਗੇ, ਸਾਡੇ ਬੱਚੇ ਖਾਣਗੇ। ਬਾਈਬਲ 'ਚ ਲਿਖਿਆ ਉਹਦਾ ਭਲਾ ਹੋਵੇਗਾ।
ਔਰ ਉਹਦੇ ਬੱਚੇ ਜੈਤੂਨ ਦੇ ਬੂਟਿਆਂ ਦੀ ਤਰ੍ਹਾਂ ਵਧਣਗੇ, ਉਹਦੀ ਮੇਜ਼ ਦੇ ਵੀ ਦੁਆਲੇ ਰਹਿਣਗੇ, ਬੱਚੇ ਵੀ ਲਾਗੇ ਰਹਿਣਗੇ, ਬੱਚੇ ਆਖਾਂ ਮੰਨਣਗੇ। ਬੋਲੇ ਹਾਲੇਲੂਇਆ। ਪੜ੍ਹੀਏ ਜੀ ਅੱਗੇ। ਹਾਂ, ਦੋ ਆਇਤ ਪੜ੍ਹ ਦਈਏ।
ਤੂੰ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਵੇਂਗਾ।
ਤੂੰ ਆਪਣੇ ਹੱਥਾਂ ਦੀ ਕਮਾਈ ਖਾਵੇਂਗਾ।
ਤੂੰ ਧੰਨ ਹੋਵੇਗਾ ਤੇ ਤੇਰਾ ਭਲਾ ਹੋਵੇਗਾ।
ਤੂੰ ਧੰਨ ਹੋਵੇਂਗਾ ਤੇ ਤੇਰਾ ਭਲਾ ਹੋਵੇਗਾ।
ਤੇਰੀ ਵਹੁਟੀ ਫਲਦਾਰ ਦਾਖ ਵਾਂਗੂ ਤੇਰੇ ਘਰ ਦੇ ਅੰਦਰ ਹੋਵੇਗੀ।
ਤੇਰੀ ਵਹੁਟੀ ਦਾਖ ਦਾ ਫਲ ਵਾਂਗਰ ਤੇਰੇ ਘਰ ਦੇ ਵਿੱਚ ਹੋਵੇਗੀ।
ਤੇਰੇ ਬੱਚੇ ਜੈਤੂਨ ਦੇ ਬੂਟਿਆਂ ਵਾਂਗੂ ਤੇਰੇ ਮੇਜ਼ ਦੇ ਆਲੇ ਦੁਆਲੇ ਹੋਣਗੇ।
ਹਾਂਜੀ।
ਵੇਖੋ, ਮਰਦ ਮੁਬਾਰਕ ਹੋਵੇਗਾ ਜਿਹੜਾ ਯਹੋਵਾ ਦਾ ਭੈ ਮੰਨਦਾ ਹੈ।
ਉਹ ਮਰਦ ਮੁਬਾਰਕ ਹੋਵੇਗਾ ਜਿਹੜਾ ਯਹੋਵਾ ਦਾ ਭੈ ਮੰਨਦਾ।
ਯਹੋਵਾ ਸਿਯੋਨ ਤੋਂ ਤੈਨੂੰ ਬਰਕਤ ਦੇਵੇ।
ਹਾਂਜੀ।
ਅਤੇ ਤੂੰ ਜੀਵਨ ਭਰ ਯਰੂਸ਼ਲਮ ਦੀ ਭਲਾਈ ਵੇਖੇਂ।
ਤੂੰ ਜੀਵਨ ਭਰ, ਕਿੰਨੇ ਚਿਰ ਲਈ ਬੋਲੋ? ਜਿੰਨਾ ਚਿਰ ਸਾਡਾ ਜੀਵਨ ਹੈ ਨਾ ਧਰਤੀ ਤੇ, ਤੇ ਓਨਾ ਚਿਰ ਤੱਕ ਭਲਾਈਆਂ ਹੀ ਵੇਖਾਂਗੇ ਰੱਬ ਦੀਆਂ। ਉਹਦੇ ਡਰ ਦੇ ਵਿੱਚ ਜਦੋਂ ਆਪਾਂ ਰਵਾਂਗੇ, ਉਹਦੇ ਕੰਬਦੇ ਰਹੀਏ, ਉਹਦੇ ਕੋਲੋਂ ਭੈ ਉਹਦਾ ਰੱਖਾਂਗੇ, ਉਹਦੀਆਂ ਭਲਾਈਆਂ ਨੂੰ ਭੁੱਲਾਂਗੇ ਨਹੀਂ, ਸ਼ੁਕਰ ਕਰਦੇ ਰਵਾਂਗੇ। ਅੱਜ ਬੁਲਾ ਕੇ ਭਾਜੀ ਨੇ ਤੇ ਘਰ ਦੇ ਵਿੱਚ ਖੁਦਾ ਦੀ ਸ਼ੁਕਰਗੁਜ਼ਾਰੀ ਕਰਾਈ ਕਿ ਪ੍ਰਭੂ ਨੇ ਸਾਡੇ ਉੱਤੇ ਫਜ਼ਲ ਕੀਤਾ ਆ। ਬੋਲੇ ਹਾਲੇਲੂਇਆ। ਪ੍ਰਭੂ ਨੇ ਬੜਾ ਫਜ਼ਲ ਕੀਤਾ। ਇਸੇ ਤਰ੍ਹਾਂ ਜਦੋਂ ਅਸੀਂ ਉਹਦੀਆਂ ਭਲਾਈਆਂ ਭੁੱਲਾਂਗੇ ਨਹੀਂ, ਤੇ ਉਹ ਸਾਡੇ ਨਾਲ ਹੋਰ ਭਲਾਈਆਂ ਕਰੇਗਾ। ਸਾਡੇ ਆਉਣ ਵਾਲੇ ਦਿਨ ਬੜੇ ਮੁਬਾਰਕ ਕਰੇਗਾ। ਖੁਦਾ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣ ਦੇਗਾ, ਪਰਮੇਸ਼ਵਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਗਾ। ਉਹਦਾ ਵਾਅਦਾ ਆ, ਉਹਦਾ ਵਾਅਦਾ ਆ ਕਿ ਜਿਹੜੇ ਉਹਦੇ ਉੱਤੇ ਵਿਸ਼ਵਾਸ ਕਰਨਗੇ, ਉਹ ਕਦੇ ਵੀ ਸ਼ਰਮਿੰਦਾ ਨਹੀਂ ਹੋਣਗੇ। ਬੋਲੇ ਹਾਲੇਲੂਇਆ। ਇਸ ਕਰਕੇ ਅਜ਼ੀਜ਼ ਭੈਣ ਭਰਾਓ, ਬੱਚਿਓ, ਜੇਕਰ ਅਸੀਂ ਉਹਦੀਆਂ ਭਲਾਈਆਂ ਦੇ ਲਈ, ਉਹਦੀਆਂ ਵਫਾਦਾਰੀਆਂ ਦੇ ਲਈ ਸ਼ੁਕਰਗੁਜ਼ਾਰੀ ਉਹਦੀ ਕਰਾਂਗੇ, ਤੇ ਉਹ ਜੀਵਨ ਭਰ ਸਾਡੇ ਨਾਲ ਭਲਾਈ ਕਰੇਗਾ। ਪਰਮੇਸ਼ਵਰ ਆਪਣੀ ਬਖਸ਼ਿਸ਼ ਕਰੇਗਾ ਔਰ ਸਾਡੇ ਪਿਓ ਦਾਦਿਆਂ ਉੱਤੇ ਉਹਨਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਇਬਰਾਹਿਮ, ਇਸਾਕ, ਯਾਕੂਬ ਦੇ ਨਾਲ, ਉਹ ਸਾਡੇ ਨਾਲ ਅੱਜ ਪੂਰੇ ਕਰੇਗਾ। ਬੋਲੇ ਹਾਲੇਲੂਇਆ। ਪਰਮੇਸ਼ਵਰ ਬੁਲੰਦੀਆਂ ਤੀਕਰ ਲੈ ਕੇ ਜਾਏਗਾ, ਬੜੇ ਸਾਡੇ ਨਾਲ ਵਾਅਦੇ ਆਪਣੇ ਪੂਰੇ ਕਰੇਗਾ ਔਰ ਸਾਡੇ ਵਾਸਤੇ ਪ੍ਰਭੂ ਨੇ ਬਹੁਤ ਬਹੁਤ ਉਚਾਈਆਂ ਦੇ ਵਿੱਚ ਬਰਕਤਾਂ ਰੱਖੀਆਂ, ਸਾਨੂੰ ਉੱਚਿਆਂ ਕਰਨ ਵਾਸਤੇ ਆਪਣੀ ਕਿਰਪਾ ਰੱਖੀ ਹੈ। ਪਰਮੇਸ਼ਵਰ ਦੇ ਨੇੜੇ ਰਹੀਏ ਤੇ ਪ੍ਰਭੂ ਦੀਆਂ ਭਲਾਈਆਂ ਦੇ ਲਈ ਸ਼ੁਕਰਗੁਜ਼ਾਰ ਰਹੀਏ। ਆਈਏ ਅੱਖਾਂ ਬੰਦ ਕਰਾਂਗੇ। ਪਿਆਰੇ ਯਿਸੂ ਨਾਸਰੀ, ਸਾਰੇ ਬੱਚਿਆਂ ਉੱਤੇ ਰਹਿਮ ਕਰ, ਜਿੱਥੋਂ ਤੀਕਰ ਵੀ ਖੁਦਾਵੰਦ ਇਹ ਤੇਰਾ ਕਲਾਮ ਜਾਵੇ, ਜਿਨ੍ਹਾਂ ਬੱਚਿਆਂ ਨੇ ਸੁਣਿਆ, ਜਿਹੜੇ ਸੁਣਨ ਵਾਲੇ ਆ ਪ੍ਰਭੂ ਜੀ, ਉਹਨਾਂ ਉੱਤੇ ਵੀ ਰਹਿਮ ਹੋ ਜਾਏ। ਬੜੇ ਆਸੀਸ ਦੇ ਖੁਦਾਵੰਦਾ। ਐ ਮੇਰੇ ਪਰਮੇਸ਼ਵਰ, ਵੱਡੀਆਂ ਰਹਿਮਤਾਂ ਦੇ ਨਾਲ ਆਪਣੇ ਬੱਚਿਆਂ ਨੂੰ ਨਵਾਜ, ਇਹਨਾਂ ਦੇ ਘਰ, ਇਹਨਾਂ ਦੇ ਪਰਿਵਾਰ।